ਆਪਣਾ ਸਰ, ਜਿਹੜੀ ਬੇਟੀ ਦਾ ਤੁਸੀਂ ਕਹਿ ਰਹੇ ਹੋ ਮੌਤ ਹੋਈ ਆ, ਤੁਹਾਡੀ ਕੀ ਲੱਗਦੀ?
ਮੈਂ ਹਰਬੰਸ ਲਾਲ। ਬੇਟੀ ਮੇਰੀ।
ਬੇਟੀ ਕੀ ਕਾਰਨ ਬਣਿਆ ਜਿਹੜਾ?
ਕਾਰਨ ਕੋਈ ਇਹਨਾਂ ਦਾ ਘਰੇਲੂ ਦਾਜ ਦੂਜ ਦਾ ਸੀਗਾ ਚੱਕਰ, ਜਿਹੜੇ ਕਰਕੇ ਸਾਨੂੰ ਮਤਲਬ ਕਿ ਪਰੇਸ਼ਾਨ ਕਰਦੀ ਸੀ ਸੱਸ ਜਿਹੜੀ ਹੈ, ਉਹਦੇ ਕਰਕੇ ਮਤਲਬ ਜ਼ਿਆਦਾ ਇਹ ਖਿਲਾਰਾ ਪਿਆ ਹੈ।
ਕੱਲ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਝਗੜਾ ਹੋਇਆ?
ਪਹਿਲੇ ਵੀ ਹੋਈ, ਬੜੀ ਵਾਰ ਹੋਈ ਸੀ। ਮੈਨੂੰ ਦੱਸਦੀ ਸੀ ਮੇਰੀ ਬੇਟੀ, ਮੇਰੇ ਨਾਲ ਬਹੁਤ ਕਰਦੀ ਰਹੀ ਆ ਵੀ ਡੈਡੀ ਮੈਨੂੰ ਪਰੇਸ਼ਾਨ ਕਰਦੇ ਆ। ਫਿਰ ਮੈਂ ਸਮਝਾ ਦਿੰਦਾ ਸੀ ਘਰ ਜਾ ਕੇ, ਜਿੱਦਾਂ ਵੀ ਮੇਰੇ ਕੋਲ ਹੁੰਦਾ ਸੀਗਾ। ਪਰ ਕੱਲ੍ਹ ਜਿਹੜਾ ਇਹਨੇ, ਮੈਂ ਅਸੀਂ ਵਿਆਹ ਗਏ ਸੀ, ਬਾਅਦ ਚ ਇਹਨੇ ਮਤਲਬ ਕਿ ਸਵਾ ਚਾਰ ਵਜੇ ਸਾਨੂੰ ਫੋਨ ਕੀਤਾ, ਡੈਡੀ ਮੈਨੂੰ ਕੁੱਟਮਾਰ ਬਹੁਤ ਕੀਤੀ ਬਰਿੰਦਰ ਨੇ ਤੇ ਨਾਲ ਜਿਹੜੀ ਉਹਦੀ ਮਾਂ ਹੈ। ਤੇ ਬਾਅਦ ਚ ਜਦੋਂ ਅਸੀਂ ਇੱਥੇ, ਮੈਂ ਕਿਹਾ ਮੈਂ ਆ ਗਿਆ, ਮਤਲਬ ਕਿ ਤੂੰ ਡਰਨਾ। ਫੋਨ 'ਤੇ ਗੱਲ ਹੋਈ ਮੇਰੀ ਬਕਾਇਦਾ ਉਹਦੇ ਨਾਲ। ਸਕੂਲ ਮੈਂ ਗਿਆ ਪਹਿਲੇ ਸਵੇਰੇ, ਭੁੱਲੂਵਾਲ ਸਕੂਲ ਦੇ ਵਿੱਚ ਵੀ ਗਿਆ, ਉੱਥੇ ਵੀ ਮੈਂ ਦੋ ਵਾਰੀ ਮਿਲ ਕੇ ਆਇਆ। ਪਰ ਮੈਨੂੰ ਪਤਾ ਨਹੀਂ ਮੇਰੀ ਬੇਟੀ ਨੇ ਚੱਲ ਜਾਣਾ ਇੱਥੋਂ ਦੁਨੀਆ ਤੋਂ। ਉਹ ਜਿੱਲੇ ਮੈਂ ਉੱਥੇ ਘਰ ਪਹੁੰਚਾ, ਇਹ ਹੈ ਨਹੀਂ ਘਰ। ਇਹ ਪਰਨਮ ਲੈ ਗਏ ਕੁੜੀ ਨੂੰ, ਪਹਿਲੇ ਮੈਡੀਸਿਟੀ, ਫਿਰ ਪਰਨਮ, ਉਸ ਤੋਂ ਬਾਅਦ ਸਿਵਲ ਹਸਪੀਟਲ। ਪਰਨਮ 'ਚ ਅਸੀਂ ਆਪਣੀ ਬੇਟੀ ਨੂੰ ਅਸੀਂ ਮਿਲਿਆ, ਉਹ ਮ੍ਰਿਤਕ ਮਤਲਬ ਦੇਖੀ ਅਸੀਂ।
ਅ, ਅ, ਪ੍ਰਸ਼ਾਸਨ ਨੇ ਇਹਦੇ ਬਾਰੇ ਕੀ ਕਾਰਵਾਈ ਕੀਤੀ?
ਤੇ ਹਜੇ ਤੱਕ ਕੁਛ ਨਹੀਂ ਹੋਇਆ ਜੀ। ਹਜੇ ਤੱਕ ਹੁਣ ਮਤਲਬ ਕਿ ਅਹ, ਹੋ- ਮਤਲਬ ਕਿ ਹੋਣਾ ਹੈ, ਜੋ ਵੀ ਹੋਏਗਾ ਕਾਰਵਾਈ ਕਰਨਗੇ। ਮਤਲਬ ਕਿ ਮੰਗ ਇਹਨਾਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਦੋਸ਼ੀਆਂ ਦੋਨਾਂ ਨੂੰ, ਸਖਤ ਤੋਂ ਸਖਤ ਸਜ਼ਾ ਜਿੰਨੀ ਵੀ ਹੋ ਸਕੇ ਉਨੀ ਮਿਲੇ ਬਸ।
ਕੀ ਮੰਗ ਕੀ ਕਰਦੇ?
ਮੇਰਾ ਇਹੋ ਹੀ ਕਹਿਣਾ ਹੈ। ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਬਸ ਮੇਰਾ ਸਾਰੇ ਸਾਥ ਦੇਣ। ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ ਬਸ।
ਮੈਂ ਪਿੰਡ ਬੱਲੋ ਚੌਹਾਨ ਦਾ ਸਰਪੰਚ ਹਾਂ, ਹਰਭਜਨ ਸਿੰਘ।
ਕੀ ਮਾ- ਮਾਮਲਾ ਬਣਿਆ ਪੂਰਾ ਜੀ?
ਮਾਮਲਾ ਹੈ ਵੀ ਬਹੁਤ ਹੀ ਮੰਦਭਾਗੀ ਖਬਰ ਆਈ ਹੈ ਸਾਨੂੰ, ਬਹੁਤ ਹੀ ਦਰਦਨਾਕ ਘਟਨਾ ਹੋਈ ਹੈ। ਮੇਰੇ ਵੀਰ ਹਰਬੰਸ ਲਾਲ ਜੀ, ਇਹਨਾਂ ਦੀ ਬੇਟੀ ਅੱਠ ਕੁ ਨੌ ਮਹੀਨੇ ਹੋਏ ਵਿਆਹ ਨੂੰ, ਤੇ ਜਿਹੜੇ ਉਹਨਾਂ ਦੇ ਅਹ, ਸੱਸ ਸੀਗੀ ਤੇ ਉਹਦਾ ਘਰ ਵਾਲਾ ਸੀਗਾ, ਬਹੁਤ ਹੀ ਤੰਗ ਪਰੇਸ਼ਾਨ ਕਰਦੇ ਸੀਗੇ। ਮੰਗ ਸੀਗੀ ਵੀ ਸਾਨੂੰ ਮਤਲਬ ਦਾਜ ਦੇ ਵਿੱਚ ਕੋਈ ਗੱਡੀ ਦਿੱਤੀ ਜਾਵੇ, ਤੇ ਇਹਦੀ ਬੇਟੀ ਜਿਹੜੀ ਹੈ ਉਹਨਾਂ ਨੂੰ ਬਾਰ-ਬਾਰ ਕਹਿੰਦੀ ਸੀ ਕਿ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ, ਕਿਉਂਕਿ ਹਰ ਮਾਂ ਪਿਓ ਸਮਝਦਾ ਆ ਵੀ ਚਲੋ ਸ਼ਰਮ ਮਹਿਸੂਸ ਕਰਦੇ ਆ ਵੀ ਸਾਡੀ ਮਤਲਬ ਜਿਹੜਾ ਖਿਲਾਰਾ ਇਹੋ ਜਿਹਾ ਨਾ ਪਵੇ, ਵੀ ਆਪੇ ਅੱਜ ਸਮਝ ਜਾਣਗੇ, ਕੱਲ੍ਹ ਸਮਝ ਜਾਣਗੇ। ਪਰ ਜੋ ਕੱਲ੍ਹ ਵਾਰਦਾਤ ਹੋਈ ਹੈ, ਉਹਨਾਂ ਨੇ ਅਹ ਸੱਸ ਨੇ ਤੇ ਪ੍ਰਾਹੁਣੇ ਨੇ ਰਲ ਕੇ ਕੁੜੀ ਨੂੰ ਜਿਹੜਾ ਆ ਤੰਗ ਪਰੇਸ਼ਾਨ ਕੀਤਾ, ਮਾਰਿਆ ਕੁੱਟਿਆ, ਲਹੂ ਲਹਾਨ ਕੀਤਾ ਆ। ਤੇ ਇਸ ਤੋਂ ਬਾਅਦ ਕੁੜੀ ਨੇ ਆਪਣੇ ਫਾਦਰ ਨੂੰ ਫੋਨ ਕੀਤਾ ਕੋਈ ਚਾਰ ਵੱਜ ਕੇ ਸਤਾਰਾਂ ਕੁ ਮਿੰਟ ਤੇ ਵੀ ਮੇਰਾ ਘਰ ਵਾਲਾ ਤੇ ਮੇਰੀ ਸੱਸ ਜਿਹੜੀ ਹੈ ਮੈਨੂੰ ਕੁੱਟ ਮਾਰ ਰਹੇ ਆ, ਮੈਨੂੰ ਆ ਕੇ ਬਚਾ ਲਵੋ। ਤੇ ਗੱਲ ਕਰਦੇ ਕਰਦੇ ਫੋਨ ਕੱਟਿਆ ਜਾਂਦਾ ਆ। ਤੇ ਜਦੋਂ ਇਹ ਪਹੁੰਚੇ ਆ ਉੱਥੇ ਦਗਨ ਉਹਨਾਂ ਦੇ ਪਿੰਡ ਪਹੁੰਚੇ ਆ, ਤੇ ਉਹ ਉੱਥੋਂ ਕੁੜੀ ਨੂੰ ਲੈ ਕੇ ਤੇ ਹਸਪੀਟਲ ਮੈਡੀਸਿਟੀ ਹਸਪੀਟਲ ਜਾ ਰਹੇ ਸੀਗੇ, ਤੇ ਇਹ ਉੱਥੇ ਪਹੁੰਚੇ ਆ ਤੇ ਉੱਥੋਂ ਵੀ ਉਹ ਅਗਲੇ ਹਸਪੀਟਲ ਚਲ ਗਏ ਪ੍ਰਣਵ ਵਾਲਿਆਂ ਨੇ। ਉੱਥੋਂ ਉਹਨਾਂ ਨੇ ਮਤਲਬ ਦੱਸਿਆ ਕਿ ਇਹ ਜਿਹੜੀ ਹੈ ਮਤਲਬ ਮੌਤ ਹੋ ਚੁੱਕੀ ਆ। ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਆ। ਅੱਜ ਅਜੇ ਅੱਠ ਨੌ ਮਹੀਨੇ ਵਿਆਹ ਨੂੰ ਹੋਏ ਆ, ਇਹਨਾਂ ਨੇ ਕਿੱਦਾਂ ਮਿਹਨਤ ਕਰਕੇ, ਕਿਉਂਕਿ ਇੱਕ ਮਜ਼ਦੂਰ ਵਾਸਤੇ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਉਹਨੂੰ ਕਿਸੇ ਕਾਬਲ ਬਣਾਉਣਾ ਬਹੁਤ ਔਖਾ ਹੁੰਦਾ ਆ। ਜਿਹੜੀ ਇਹਨਾਂ ਦੀ ਬੇਟੀ ਆ ਉਹ ਟੀਚਰ ਲੱਗੀ ਸੀ ਪਿੰਡ ਘੁੱਲੂਵਾਲ ਦੇ ਵਿੱਚ, ਬਹੁਤ ਵਧੀਆ ਕੁੜੀ, ਨਾਈਸ ਸੀਗੀ, ਪੜ੍ਹੀ ਲਿਖੀ ਸੀਗੀ, ਟੀਚਰ ਲੱਗੀ ਸੀਗੀ। ਪਰ ਉਹ ਜਿਹੜੀ ਆ ਉਹਦੇ ਨਾਲ ਜੋ ਉਹਦੀ ਅਹ, ਆਪਣੀ ਉਹਦੀ ਉਹਨਾਂ ਹੋਇਆ ਆ, ਬਹੁਤ ਹੀ ਮਾੜਾ ਹੋਇਆ ਆ, ਕਿਉਂਕਿ ਜਿਹੜੀ ਕਿਸੇ ਦੀ ਧੀ ਹੋਵੇ ਚਾਹੇ ਪੁੱਤ ਹੋਵੇ, ਉਹਦੇ ਵਾਸਤੇ ਜਿਹੜਾ ਹੈਗਾ ਆ ਬਹੁਤ ਮਾਂ ਪਿਓ ਵਾਸਤੇ ਬਹੁਤ ਵੱਡਾ ਦੁੱਖ ਹੁੰਦਾ ਆ। ਇਸ ਕਰਕੇ ਅਸੀਂ ਤਾਂ ਇਹ ਚਾਹੁੰਦੇ ਹੈਗੇ ਆ ਵੀ ਜਿਹੜਾ ਪ੍ਰਸ਼ਾਸਨ ਹੈਗਾ ਆ, ਜੋ ਬਣਦੀ ਸਖਤ ਤੋਂ ਸਖਤ ਕਾਰਵਾਈ ਕਰੇ ਉਹਨਾਂ 'ਤੇ, ਜੋ ਉਹਨਾਂ ਨੂੰ ਸਜ਼ਾ ਬਣਦੀ ਆ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਹੋਰ ਲੋਕਾਂ 'ਤੇ ਵੀ ਇਹ ਨੱਥ ਪਵੇ ਵੀ ਕਿਸੇ ਦੇ ਧੀ ਪੁੱਤ ਨੂੰ ਕਿੱਦਾਂ ਮਾਰਿਆ ਜਾਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਸਰ, ਇੱਕ ਅਹ, ਮਾਮਲਾ ਜਿਹੜਾ ਲੜਕੇ ਨੂੰ ਸਹੁਰਾ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਮਾਰਨ ਪਾਇਆ ਗਿਆ, ਤੇ ਕੀ ਮਾਮਲਾ ਕੀ ਆ ਪੂਰਾ ਸਰ?
ਬੀਤੇ ਦਿਨੀ ਮਿਤੀ ਤੇਈ ਨਵੰਬਰ ਵੀਹ ਸੌ ਪੱਚੀ ਨੂੰ ਹਰਵੰਸ ਲਾਲ ਸਨ of Kartara Ram ਜਿਹੜੇ ਆ, ਇਹਨਾਂ ਇਹਨਾਂ ਨੇ ਆ ਕੇ ਸਾਡੇ ਬਿਆਨ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਹਨਾਂ ਨੇ ਆਪਣੀ ਲੜਕੀ ਜਿਹੜੀ ਪ੍ਰਦੀਪ ਕੌਰ ਆ, ਜਿਸ ਦੀ ਉਮਰ ਕਰੀਬ ਛੱਬੀ ਸਾਲ ਦੀ, ਉਹਦੀ ਸ਼ਾਦੀ ਉੱਨੀ ਦੋ ਪੱਚੀ ਨੂੰ ਵਰਿੰਦਰ ਸਿੰਘ ਪੁੱਤਰ ਲੇਟ ਮਹਿੰਦਰ ਸਿੰਘ ਵਾਸੀ ਡਗਨ ਥਾਣਾ ਹਾਜੀਪੁਰ ਨਾਲ ਕੀਤੀ ਸੀ, ਜੋ ਦੋਵੇਂ ਜਿਹੜੇ ਆ ਹਸਬੈਂਡ ਵਾਈਫ ਸਰਕਾਰੀ ਟੀਚਰ ਸੀਗੇ। ਜੋ ਸ਼ਾਦੀ ਤੋਂ ਕੁਝ ਸਮੇਂ ਬਾਅਦ ਹੀ ਜਿਹੜਾ ਉਹਨਾਂ ਦੀ ਲੜਕੀ ਨੂੰ ਉਹਦੇ ਹਸਬੈਂਡ ਤੇ ਸੱਸ ਜਿਹੜੀ ਆ ਮਹਿੰਦਰ ਕੌਰ, ਉਹਦੇ ਵੱਲੋਂ ਤੰਗ ਕਰਨਾ, ਸੋਰੀ ਹਰਬੰਸ ਕੌਰ ਵੱਲੋਂ ਤੰਗ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਸੀ, ਜੋ ਪਹਿਲਾਂ ਵੀ ਸਮਝਾਇਆ ਸੀ। ਜੋ ਮਿਤੀ ਬਾਈ ਤਰੀਕ ਦੀ ਸ਼ਾਮ ਨੂੰ ਉਹਦੀ ਲੜਕੀ ਨੇ ਉਹਨੂੰ ਫੋਨ ਕਰਕੇ ਦੱਸਿਆ ਕਿ ਉਸਦਾ ਪਤੀ ਤੇ ਸੱਸ ਦੀ ਉਸ ਦੀ ਕੁੱਟਮਾਰ ਕਰ ਰਹੇ ਹਨ, ਤੇ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਵੀ ਉਹਦੀ ਲੜਕੀ ਨੂੰ ਜਿਹੜੀ ਆ ਸਿਵਲ ਹਸਪਤਾਲ ਹੁਸ਼ਿਆਰਪੁਰ ਅਹ, ਮੁਕੇਰੀਆਂ ਲੈ ਕੇ ਗਏ ਸੀ, ਜਿੱਥੇ ਉਹਨਾਂ ਦੀ ਮੌਤ ਹੋ ਗਈ ਆ। ਜਿਨ੍ਹਾਂ ਨੇ ਬਿਆਨ ਦਰਜ ਕਰਾਇਆ ਕਿ ਜਿਹੜੀ ਉਹਨਾਂ ਦੀ ਲੜਕੀ ਉਸਦੇ ਪਤੀ ਅਤੇ ਸੱਸ ਵੱਲੋਂ ਤੰਗ ਪਰੇਸ਼ਾਨ ਕਰਨ ਕਰਕੇ ਜਿਹੜੀ ਆ ਖਤਮ ਹੋਈ ਆ, ਜੋ ਬਿਆਨ ਦੇ ਉੱਤੇ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਅੱਸੀ ਅੱਠ ਜਿਹੜੀ ਆ ਮਿਤੀ ਤੇਈ ਗਿਆਰਾਂ ਪੱਚੀ ਦਰਜ ਕੀਤੀ ਸੀ। ਹੁਣ ਉਹਦੀ ਉਹ ਦੋਵਾਂ ਨੂੰ ਅਰੈਸਟ ਕਰ ਲਿਆ ਸੀ, ਜੋ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਹੈਗੇ ਆ। ਜਿੱਦਾਂ ਜੋ ਜੋ ਸਬੂਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।